ਗੁਰਦੁਆਰਾ ਸਾਹਿਬ ਦੇ ਵਿੱਚ, ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਕੀਤਾ ਦੋਵਾਂ ਜਣਿਆਂ ਨੇ?
ਹਾਂਜੀ, ਅਸੀਂ ਗਏ ਹੋਏ 20 ਵਾਰੀ, 20 22 ਵਾਰੀ ਤਾਂ, 20 22 ਵਾਰੀ ਤਾਂ ਅਸੀਂ ਬਾਬੇ।
ਉੱਚੀ ਬੋਲ ਭੈਣੇ ਮਾੜਾ, ਕੋਈ ਨਾ ਜ਼ਿਆਦਾ ਨਾ।
10-20 ਹਜ਼ਾਰ ਘੱਟੋ ਘੱਟ ਤੁਸੀਂ ਇਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਬਾਬੇ ਨੇ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਸੀ, ਮੈਂ ਵਿਆਹ ਕਰਾਉਂ ਤੇਰੇ ਨਾਲ?
ਹਾਂਜੀ, ਵਿਆਹ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ, ਉਦੋਂ ਪਹਿਲਾਂ ਹੀ ਕਿਹਾ ਸੀ ਵੀਰ ਜੀ ਇਹਨਾਂ ਨੇ, ਕਹਿੰਦੇ ਸੀਗੇ ਵੀ ਸਾਡੇ ਨਾਲ ਵੀ ਧੋਖਾ ਹੋਇਆ ਹੋਇਆ ਵਾ, ਵੀ ਅਸੀਂ ਹੋਰ ਨਹੀਂ
ਸਾਡੇ ਕੋਲੇ ਕੁਝ ਵੀਡੀਓ ਰਿਕਾਰਡਿੰਗਾਂ, ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ। ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਇਹ
ਬਾਕੀ ਹੁਣ ਗੱਲ ਰਹੀ ਪਿਆਰ ਦੀ,
ਆਹ ਕੁੜੀ ਕੌਣ ਆ?
ਇਹ ਮੈਂ ਸੀ ਵੀਰ ਜੀ।
ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ ਹੁਣ ਤਾਂ ਸ਼ੁਰੂਆਤ ਹੋਈ ਗਈ ਆ ਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਚਲੋ ਉਹ ਵੀ ਬੰਦ ਕਰੋ। ਇਹ ਉਹ ਮੰਨਦੀ ਹੈ ਨਾ। ਬੰਦ ਹੋ ਗਈ, ਹੋ ਗਈ ਨਾ ਗੱਲ।
ਓਕੇ, ਮੁਖੀ ਨੇ ਇਹ ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਸੇਵਾਦਾਰ ਆਪਣੇ ਸਥਾਨ ਤੁਸੀਂ ਜਾ ਕੇ ਹਾਂਜੀ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਹੈਲੋ।
ਜਵਾਕ ਹੈਗੇ ਆ?
ਦੋ।
ਉਹ ਤਾਂ ਕਿਤੇ ਬੈਠੇ ਆ, ਅਸੀਂ ਬਾਅਦ ਚ ਗੱਲ ਕਰਦੇ।
ਆਹ ਕੌਣ ਆ?
ਨਹੀਂ, ਇਹਨਾਂ ਨਾਲ ਆਏ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਕਹਿੰਦੇ ਹੋ।
ਬਾਬਾ ਜੀ, ਸਾਰਾ ਕੁਛ ਹੈਗਾ, ਵੀਡੀਓ ਰਿਕਾਰਡਿੰਗ, ਚੈਟ, ਸਾਰਾ।
ਹਾਂਜੀ ਬਾਬਾ ਜੀ, ਨਹੀਂ ਉਹ ਤਾਂ ਬਾਬਾ ਜੀ ਨੂੰ ਵੀ ਪਤਾ, ਉਹ ਇਹਨਾਂ ਤੋਂ ਮੁੱਕਰਦੇ ਨਹੀਂ ਹੈਗੇ ਨਾ, ਇਹਨਾਂ ਤੋਂ ਮੁੱਕਰੇ ਪਹਿਲਾਂ।
ਹਾਂ
ਹਾਂਜੀ।
ਆਹ ਕੁੜੀ ਕੌਣ ਆ? ਬੇਸਵਾ ਇਹ?
ਨਹੀਂ ਨਹੀਂ, ਵੇਸਵਾ ਕਾਹਨੂੰ ਆ ਬਈ, ਹੱਦ ਕਰਤੀ।
ਫੇਰ ਇਹ ਨਹੀਂ ਨਹੀਂ,
ਕਦੇ ਉਹਨੂੰ ਕਿਹਾ ਹੋਵੇ ਐਸੀ ਗੱਲ? ਕਿਹਾ ਪੁੱਤ ਤੈਨੂੰ ਕਦੇ ਵੇਸੋ ਜਾਂ ਕੁਛ ਹੋਰ?
ਬਾਬੇ, ਹੁਣ ਪੁੱਤ ਨਾ ਕਹੋ, ਮੂੰਹ ਚ ਪੁੱਤ ਚੰਗਾ ਲੱਗਦਾ।
ਨਹੀਂ ਨਹੀਂ,
ਹਾਂ, ਧੀ
ਪੁੱਤ
ਪੁੱਤ ਕਾਹਦੇ
ਪੁੱਤ ਦਾ ਰਤਬਾ ਬਹੁਤ ਹੁੰਦਾ।
ਹੁਣ ਤੁਸੀਂ ਪੁੱਤ ਨਾ ਕਹੋ, ਇੱਥੇ ਸਾਰੇ ਕੁਝ ਕੇ ਬੈਠੇ ਆ, ਠੀਕ ਹੈ ਨਾ? ਹੁਣ ਉਹਦਾ ਨਾਲ ਲੈ ਕੇ ਗੱਲ ਕਰੋ ਬਈ, ਪੁੱਤ ਕਹਿ ਕੇ ਗਾਲਾਂ ਚ ਨਾ ਲਾਓ।
ਜੇ ਉਹਨਾਂ ਨੂੰ ਕੁਝ ਇਹੋ ਜਿਹੀ ਲਫ਼ਜ਼ ਕਿਹਾ ਹੋਵੇ ਜਾਂ ਉਹਨਾਂ ਦੀ ਸ਼ਾਨ ਦੇ ਬਰਖਲਾਫ ਕਦੇ ਬੋਲਿਆ ਹੋਵੇ।
ਇਹਨੂੰ ਕਦੇ ਤੁਸੀਂ ਧੱਕੇ ਨਾਲ ਨਹੀਂ ਚੱਕ ਕੇ ਲਿਆ?
ਨਹੀਂ ਜੀ।
ਗੱਲ ਸੱਚੀ। ਤੁਹਾਡੀ ਸਹਿਮਤੀ ਸੀ, ਤੁਹਾਡੀ ਯਾਰੀ ਲੱਗ ਗਈ, ਤੁਸੀਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਉਹਦੇ ਵਿੱਚ ਤੁਸੀਂ ਗ੍ਰਸਤ ਕਰਦੇ ਸੀ। ਜੇ ਉਹ 40 ਵਾਰ ਕਹਿੰਦੀ ਮੈਂ ਤੁਹਾਨੂੰ ਕਹਿੰਦਾ ਹੋਇਆ ਨਾ ਸੱਚਾ?
ਹਾਂਜੀ। ਗੱਲ
ਤੁਸੀਂ
ਗੁਰੂ ਸਾਹਿਬ
ਚੋਰ ਹੁੰਦਾ।
ਮੇਰੀ ਤੁਸੀਂ ਗੱਲ ਨੂੰ ਕੱਟਿਓ,
ਪ੍ਰਕਾਸ਼ ਆ, ਤੁਸੀਂ ਤਾਂ ਫਿਰ ਅੱਡਾ ਬਣਾ ਲਿਆ ਗੁਰੂ
ਨਹੀਂ,
ਮੇਰੀ ਗੱਲ ਨੂੰ,
ਘਰ।
ਤੁਹਾਡੀ ਗੱਲ ਕਰਦੀ ਨਹੀਂ।
ਮੇਰੀ ਗੱਲ ਨੂੰ ਚੈਲੰਜ ਕਰ ਦਿਓ।
ਕਿਵੇਂ?
ਅਸੀਂ ਦੋ ਕੁੜੀਆਂ ਹੋਰ ਲਿਆਈਏ,
ਨਹੀਂ ਬਾਬਾ
ਲੈ ਆਈਏ ਫਿਰ।
ਕਿਹਨਾਂ ਸਰੀਰਕ ਸੰਬੰਧ ਹੋਣ?
ਲਿਆ ਜੀ, ਦੱਸੋ। ਉਹ ਵੀ ਸਾਡੇ ਕੋਲ।
ਅਸੀਂ ਦੋ ਕੁੜੀਆਂ ਤੁਹਾਡੇ ਸਾਹਮਣੇ ਭੱਜ ਗਏ ਵੀ ਤੁਸੀਂ
ਜੀ।
ਤੁਸੀਂ ਪਹਿਲੀ ਗੱਲ ਸਾਨੂੰ ਇਤਰਾਜ਼ ਹੈ।
ਉਹ ਕੁੜੀਆਂ ਕਹਿਣਗੀਆਂ ਵੀ ਅਸੀਂ ਮੀਡੀਆ 'ਚ ਜਾਂ ਥਾਣੇ ਨਹੀਂ ਜਾਣਾ ਚਾਹੁੰਦੇ, ਪਰ ਬਾਬੇ ਨੇ ਸਾਡੇ ਨਾਲ ਕੀਤਾ, ਬਾਹਰ ਲਿਆ ਗਏ।
ਨਹੀਂ ਬਾਬਾ ਜੀ।
ਭੈਣੇ, ਇਸ ਬਾਬੇ ਨੂੰ ਤੂੰ ਕਿੰਨੇ ਟਾਈਮ ਤੋਂ ਜਾਣਦੀ?
2 ਸਾਲ ਤੋਂ ਵੀਰ ਜੀ।
2 ਸਾਲ ਤੋਂ।
ਹਾਂਜੀ।
ਓਕੇ, ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ?
ਜਦੋਂ ਵੀਰ ਜੀ ਮੈਂ ਜਾਣ ਲੱਗੀ ਇਹਨਾਂ ਕੋਲੇ, ਉਦੋਂ ਮੰਮੀ ਮੇਰੇ ਬਿਮਾਰ ਸੀਗੇ ਤੇ ਉਦੋਂ ਮੇਰੀ ਫਰੈਂਡ ਨੇ ਮੈਨੂੰ ਕਿਹਾ ਸੀ, ਕਹਿੰਦੀ ਉੱਥੇ ਬਾਬਾ ਜੀ ਨੇ ਵੀ ਇਲਾਇਚੀਆਂ ਦਾ ਪ੍ਰਸ਼ਾਦ ਦਿੰਦੇ ਨੇ, ਉੱਥੇ ਤੁਸੀਂ ਜਾ ਕੇ ਗੱਲਬਾਤ ਕਰਿਓ।
ਹੂੰ ਹੂੰ
ਭੈਣੇ ਉੱਚੀ ਬੋਲੀ ਮਾੜਾ।
ਮੈਂ ਉੱਥੇ ਗਈ ਤੇ ਮੈਂ ਫੋਟੋ ਦਿਖਾਈ ਇਹਨਾਂ ਨੂੰ ਮੰਮੀ ਦੀ, ਤੇ ਕਹਿੰਦੇ ਵੀ ਹੈਗਾ ਵਾ ਵੀ ਉਹਨਾਂ ਨੂੰ ਟਿਊਮਰ ਆ, ਤੇ ਮੈਂ ਕਿਹਾ ਵੀ ਠੀਕ ਆ, ਤੇ ਕਹਿੰਦੇ ਵੀ ਤੁਸੀਂ ਪ੍ਰਸ਼ਾਦ ਲੈ ਜਾਓ, ਵੀ ਜੇ ਤੁਸੀਂ ਉਹਨਾਂ ਨੂੰ ਲਿਆ ਸਕਦੇ ਹੋ ਤਾਂ ਲੈ ਆਇਓ।
ਹੂੰ
ਮੈਂ ਕਿਹਾ ਵੀ ਲਿਆਉਣ ਵਾਲੀ ਕੰਡੀਸ਼ਨ ਨਹੀਂ ਹੈਗੀ ਉਹਨਾਂ ਦੀ। ਕਹਿੰਦੇ ਤੁਸੀਂ ਸਾਡਾ ਨੰਬਰ ਲੈ ਜਾਓ, ਫੋਨ ਕਰ ਲਿਓ ਸਾਨੂੰ।
ਹੂੰ
ਤੇ ਮੈਂ ਕਿਹਾ ਚਲੋ ਠੀਕ ਆ। ਕਹਿੰਦੇ ਸੁਬਾਹ ਨੂੰ ਤੁਸੀਂ ਸਾਜਰੇ ਕਾਲ ਕਰ ਲਿਓ। ਮੈਂ ਮੈਸੇਜ ਕਰਤਾ ਉਹਨਾਂ ਨੂੰ, ਮੈਂ ਕਿਹਾ ਬਾਬਾ ਜੀ ਵੀ ਤੁਸੀਂ ਕਾਲ ਕਰਨ ਲਈ ਕਿਹਾ ਸੀ, ਕਹਿੰਦੇ ਹਾਂਜੀ। ਤੇ ਬਸ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਲਾਈਕ ਕਰਦੇ ਹਾਂ, ਤੁਸੀਂ ਸਾਡੇ ਨਾਲ ਸਾਰੀ ਜ਼ਿੰਦਗੀ ਨਿਭਾ ਸਕੋਗੇ, ਵੀ ਇੱਦਾਂ ਕਰਕੇ ਬਹੁਤ ਜਾਣੇ ਦੀ ਗੱਲਾਂ ਬਾਤਾਂ ਹੋਈਆਂ।
ਤੁਸੀਂ ਤਾਂ ਜਾਣੀ ਕਿ ਤੁਹਾਡੀ ਮਾਂ ਬਿਮਾਰ ਸੀ ਤੇ ਮਾਂ ਦੇ ਇਲਾਜ ਲਈ ਤੁਸੀਂ ਬਾਬੇ ਕੋਲੇ ਗਏ ਸੀ।
ਹਾਂਜੀ, ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀਰ ਜੀ, ਵੀ ਮੇਰੀ ਤਾਂ ਫਰੈਂਡ ਨੇ ਦੱਸਿਆ ਸੀਗਾ ਵੀ ਉੱਥੇ ਹੈਗੇ ਨੇ।
ਓਕੇ ਓਕੇ। 2 ਸਾਲਾਂ ਦੇ ਵਿੱਚ ਜੋ ਤੁਹਾਨੂੰ ਯਾਦ ਆ ਨਹੀਂ ਯਾਦ, ਤੁਸੀਂ ਕਿੰਨੇ ਵਾਰ ਆਪਸ ਦੇ ਵਿੱਚ ਬਣਾ ਲਿਆ?
ਹਾਂਜੀ। ਬਹੁਤ ਵਾਰ ਵੀਰ ਜੀ,
ਕਿੰਨੇ ਵਾਰ? ਗਿਣਤੀ ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ।
30-40।
ਰਾਤਾਂ 2 ਸਾਲਾਂ ਚ ਬਾਹਰ ਕਿੰਨੀਆਂ ਰਹੇ?
ਅਸੀਂ ਤਿੰਨ ਵਾਰੀ ਰਾਤ ਰਹੇ ਵੀਰ ਜੀ।
ਤਿੰਨ ਵਾਰੀ ਰਹੇ। ਗੁਰਦੁਆਰਾ ਸਾਹਿਬ ਦੇ ਵਿੱਚ, ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਕੀਤਾ ਦੋਵਾਂ ਜਣਿਆਂ ਨੇ?
ਹਾਂਜੀ। ਅਸੀਂ ਗਏ ਹੋਏ 20 ਵਾਰੀ, 20 22 ਵਾਰੀ ਤਾਂ, 20-22 ਵਾਰੀ ਤਾਂ ਬਾਬਾ ਜੀ।
ਉੱਚੀ ਬੋਲ ਭੈਣੇ ਮਾੜਾ, ਕੋਈ ਨਾ ਜ਼ਿਆਦਾ ਨਾ।
10-20 ਹਜ਼ਾਰ ਘੱਟੋ ਘੱਟ ਤੁਸੀਂ ਇਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ।
ਹਾਂਜੀ।
ਬਾਬੇ ਨੇ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਸੀ, ਮੈਂ ਵਿਆਹ ਕਰਾਉਂ ਤੇਰੇ ਨਾਲ?
ਹਾਂਜੀ, ਵਿਆਹ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ, ਉਦੋਂ ਪਹਿਲਾਂ ਹੀ ਕਿਹਾ ਸੀ ਵੀਰ ਜੀ ਇਹਨਾਂ ਨੇ, ਕਹਿੰਦੇ ਸੀਗੇ ਵੀ ਸਾਡੇ ਨਾਲ ਵੀ ਧੋਖਾ ਹੋਇਆ ਹੋਇਆ ਵਾ, ਵੀ ਅਸੀਂ
ਸਾਡੇ
ਨਹੀਂ ਪੁੱਤ ਨਾ ਕਰੋ।
ਹੋਰ ਨਹੀਂ
ਕੋਲੇ ਕੁਝ ਵੀਡੀਓ ਰਿਕਾਰਡਿੰਗਾਂ, ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ। ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਠੀਕ ਆ।
ਇਹ ਵੀ ਮੇਰੇ,
ਬਾਕੀ ਹੁਣ ਗੱਲ ਰਹੀ ਪਿਆਰ
ਆਹ ਕੁੜੀ ਕੌਣ ਆ?
ਇਹ ਮੈਂ ਸੀ ਵੀਰ ਜੀ।
ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ ਹੁਣ ਤਾਂ ਸ਼ੁਰੂਆਤ ਹੋਈ ਗਈ ਆ ਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਚਲੋ ਉਹ ਵੀ ਬੰਦ ਕਰੋ ਜੀ। ਇਹ ਉਹ ਮੰਨਦੀ ਹੈ ਨਾ, ਬੰਦ ਕਰੋ।
ਠੀਕ ਹੈ।
ਇਹ ਹੋ ਗਈ ਨਾ ਗੱਲ।
ਓਕੇ, ਮੁਖੀ ਨੇ ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਸੇਵਾਦਾਰ ਆਪਣੇ ਸਥਾਨ ਤੋਂ ਜਾ ਕੇ ਹਾਂਜੀ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਹੈਲੋ ਪੁੱਤ, ਕਿਤੇ ਬੈਠੇ ਆ ਅਸੀਂ, ਬਾਅਦ ਚ ਗੱਲ ਕਰਦੇ।
ਜਵਾਕ ਹੈਗੇ ਆ? ਆਹ ਕੌਣ ਆ?
ਨਹੀਂ, ਇਹਨਾਂ ਨਾਲ ਆਏ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਕਹਿੰਦੇ ਹੋ।
ਬਾਬਾ ਜੀ ਸਾਰਾ ਕੁਛ ਹੈਗਾ, ਵੀਡੀਓ ਰਿਕਾਰਡਿੰਗਾਂ, ਚੈਟ, ਸਾਰਾ।
ਹਾਂਜੀ ਜੀ, ਨਹੀਂ ਉਹ ਤਾਂ ਬਾਬਾ ਜੀ ਨੂੰ ਵੀ ਪਤਾ, ਉਹ ਇਹਨਾਂ ਤੋਂ ਮੁੱਕਰਦੇ ਨਹੀਂ ਹੈਗੇ ਨਾ, ਇਹਨਾਂ ਤੋਂ ਮੁੱਕਰੇ ਪਹਿਲਾਂ।
ਹਾਂ
ਹਾਂਜੀ।
ਆਹ ਕੁੜੀ ਕੌਣ ਆ? ਬੇਸਵਾ ਇਹ?
ਨਹੀਂ ਨਹੀਂ, ਬੇਸਵਾ ਕਾਹਨੂੰ ਆ ਬਈ, ਹੱਦ ਕਰਤੀ। ਕਦੇ ਉਹਨੂੰ ਕਿਹਾ ਹੋਵੇ ਇਹੋ ਜਿਹੀ ਗੱਲ?
ਫੇਰ ਇਹ ਨਹੀਂ ਨਹੀਂ,
ਕਿਹਾ ਪੁੱਤ ਤੈਨੂੰ ਕਦੇ ਬੇਸਵਾ ਜਾਂ ਕੁਛ ਹੋਰ?
ਬਾਬੇ ਹੁਣ ਪੁੱਤ ਨਾ ਕਹੋ, ਮੂੰਹ ਚ ਪੁੱਤ ਚੰਗਾ ਲੱਗਦਾ।
ਨਹੀਂ ਨਹੀਂ,
ਹਾਂ, ਧੀ
ਪੁੱਤ
ਪੁੱਤ ਕਾਹਨੂੰ
ਪੁੱਤ
ਹੁਣ ਨਾ ਤੁਸੀਂ
ਨਹੀਂ,
ਦਾ ਰੁਤਬਾ ਬਹੁਤ ਵੱਡਾ ਹੈ।
ਪੁੱਤ ਨਾ ਕਹੋ, ਇੱਥੇ ਸਾਰੇ ਕੁਝ ਕੇ ਬੈਠੇ ਆ, ਠੀਕ ਹੈ ਨਾ? ਹੁਣ ਗੁਰੂ ਨਾਲ ਕੇ ਗੱਲ ਕਰੋ ਬਈ, ਪੁੱਤ ਕਹਿ ਕੇ ਗੱਲ ਚਲਾਓ।
ਜੇ ਉਹਨੂੰ ਕੁਝ ਇਹੋ ਜਿਹੀ ਲਫ਼ਜ਼ ਕਿਹਾ ਹੋਵੇ ਜਾਂ ਉਹਨਾਂ ਦੀ ਸ਼ਾਨ ਦੇ ਬਰਖਲਾਫ ਕਦੇ ਬੋਲਿਆ ਹੋਵੇ।
ਇਹਨੂੰ ਕਦੇ ਤੁਸੀਂ ਧੱਕੇ ਨਾਲ ਨਹੀਂ ਚੱਕ ਕੇ ਲਿਆ,
ਨਹੀਂ ਜੀ।
ਗੱਲ ਸੱਚੀ। ਤੁਹਾਡੀ ਸਹਿਮਤੀ ਸੀ, ਤੁਹਾਡੀ ਯਾਰੀ ਲੱਗ ਗਈ, ਤੁਸੀਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਉਹਦੇ ਵਿੱਚ ਤੁਸੀਂ ਗ੍ਰਸਤ ਕਰਦੇ ਸੀ। ਜੇ ਉਹ 40 ਵਾਰ ਕਹਿੰਦੀ ਮੈਂ ਵਾਰ ਕਹਿੰਦਾ ਹੋਇਆ ਨਾ ਸੱਚਾ।
ਹਾਂਜੀ ਜੀ,
ਤੁਸੀਂ
ਗੁਰੂ ਸਾਹਿਬ
ਝੂਠ ਹੁੰਦਾ।
ਮੇਰੀ ਤੁਸੀਂ ਗੱਲ ਨੂੰ ਕੱਟਿਓ,
ਪ੍ਰਕਾਸ਼ ਆ, ਤੁਸੀਂ ਤਾਂ ਫਿਰ ਅੱਡਾ ਬਣਾ ਲਿਆ ਗੁਰੂ
ਨਹੀਂ,
ਮੇਰੀ ਗੱਲ ਨੂੰ,
ਘਰ
ਤੁਹਾਡੀ ਗੱਲ ਕਰਦੀ ਨਹੀਂ।
ਮੇਰੀ ਗੱਲ ਨੂੰ ਚੈਲੰਜ ਕਰ ਦਿਓ।
ਕਿਵੇਂ?
ਅਸੀਂ ਦੋ ਕੁੜੀਆਂ ਹੋਰ ਲੈ ਗਏ, ਕਿੰਨਾ ਕੁ ਚਿਰ
ਨਹੀਂ ਬਾਬਾ
ਲੈ ਆਈਏ ਫਿਰ।
ਸੰਬੰਧ ਹੋਵੇ?
ਲਿਆ ਜੀ, ਦੱਸੋ ਉਹ ਵੀ ਸਾਡੇ ਕੋਲ।
ਅਸੀਂ ਦੋ ਕੁੜੀਆਂ ਤੁਹਾਡੇ ਸਾਹਮਣੇ ਭੱਜ ਗਏ ਵੀ ਤੁਸੀਂ
ਜੀ।
ਤੁਸੀਂ ਪਹਿਲੀ ਗੱਲ ਸਾਨੂੰ ਇਤਰਾਜ਼ ਹੈ,
ਉਹ ਕੁੜੀਆਂ ਕਹਿਣਗੀਆਂ ਵੀ ਅਸੀਂ ਮੀਡੀਆ 'ਚ ਜਾਂ ਥਾਣੇ ਨਹੀਂ ਜਾਣਾ ਚਾਹੁੰਦੇ, ਪਰ ਬਾਬੇ ਨੇ ਸਾਡੇ ਕੀਤਾ ਬਾਹਰ ਲਿਆ ਗਏ।
ਇਹ ਤਾਂ ਕੁੜੀ ਦਲੇਰ ਹੈ,
ਨਹੀਂ ਬਾਬਾ ਜੀ, ਇਹੋ ਜਿਹਾ ਕੁਛ ਨਹੀਂ ਹੈਗਾ। ਚਲੋ ਮੰਨਿਆ ਉਹਦੇ ਨਾਲ ਆਪਾਂ ਹਨਾ ਜੋ ਵੀ ਕਿਹਾ ਤੁਸੀਂ।
ਪਰ ਬਾਬਾ ਜੀ ਤੁਹਾਨੂੰ ਹੋਰ ਜਗ੍ਹਾ ਨਹੀਂ ਮਿਲੀ। ਗੁਰੂ ਸਾਹਿਬ ਉੱਤੇ ਗੁਰੂ ਆਪਣਾ, ਠੀਕ ਹੈ, ਪਾਠ ਪ੍ਰਕਾਸ਼ ਹੁੰਦਾ ਵਾ ਗੁਰੂ ਸਾਹਿਬ ਦੀ ਪਿਆ ਸਾਰਾ, ਠੀਕ ਹੈ ਨਾ?
ਦੂਜੀ ਗੱਲ ਕਿ ਹੋਰ ਬੰਦੇ ਨੂੰ ਇਹਨੇ ਤੁਹਾਨੂੰ ਫੋਨ ਤੇ ਕੀ ਕਿਹਾ ਵੀ ਕਿਹੜੇ ਕਿਹੜੇ ਬੰਦੇ ਨਾਲ,
ਤੇ ਥੱਲੇ ਤੁਸੀਂ ਗ੍ਰਹਿਸਤ ਕਰ ਰਹੇ ਹੋ।
ਕਿਹੜੇ ਸੇਵਾਦਾਰ ਨਾਲ ਕਹਿੰਦਾ ਸੀ?
ਕਿਹੜੇ ਸੇਵਾ ਦਾ ਦੱਸਣਾ ਸੋਚਣਾ ਨਹੀਂ।
ਦੱਸ ਪੁੱਤ, ਦੱਸ।
ਕੋਈ ਨਾ ਵੀ
ਉਹ ਇੱਥੋਂ ਸੀ ਵੀਰ ਜੀ, ਸਤਨਾਮ ਸੀਗੇ ਤੇ ਉਹ ਉਹਨਾਂ ਨੂੰ ਇਹ ਕਹਿੰਦੇ ਸੀਗੇ, ਉਹ ਕਹਿੰਦੇ ਸੀਗੇ ਵੀ ਜੇ ਤੂੰ ਮਿਲੇਗਾ ਤਾਂ ਮੈਂ ਵੀ ਮਿਲਣਾ ਵਾ। ਤੇ ਇਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਵੀ ਕੋਈ ਗੱਲ ਨਹੀਂ ਵੀ ਤੂੰ ਚੱਲ। ਵੀ ਮੈਂ ਕਿਹਾ ਵੀ ਨਹੀਂ, ਮੈਂ ਇੱਦਾਂ ਦੀ ਨਹੀਂ ਹੈਗੀ, ਵੀ ਜੇ ਤੁਸੀਂ ਮੇਰੇ ਨਾਲ ਬਣਾਇਆ ਤਾਂ ਮੈਂ ਤੁਹਾਡੇ ਨਾਲ ਹੀ ਹੋਊਂਗੀ। ਤੇ ਇਹ ਕਹਿੰਦੇ ਸੀਗੇ ਕੋਈ ਗੱਲ ਨਹੀਂ। ਮੈਂ ਕਿਹਾ ਨਹੀਂ, ਮੈਂ ਇੱਦਾਂ ਦੀ ਨਹੀਂ ਹੈਗੀ।
ਸੰਨ 2024
ਮੈਨੂੰ ਬਸ ਨਹੀਂ ਹੋ
ਕੋਈ ਨਹੀਂ।
8ਵਾਂ ਮਹੀਨਾ 9 ਤਰੀਕ ਤੁਸੀਂ ਕਿੱਥੇ ਸੀ
ਇੱਥੇ ਠਾਠ ਤੇ ਵੀਰ ਜੀ।
ਉਸ ਦਿਨ?
ਹਾਂਜੀ।
ਬਾਬੇ ਨੇ, ਬਾਬੇ ਨੇ ਕੀ ਜਾ ਫਿਰ ਚਲੋ ਅਸੀਂ ਕਹਿੰਦੇ ਤੁਸੀਂ ਦੱਸ ਦਿਓ ਵੀ ਆਪ ਨੂੰ ਕਿੰਨੀ ਵਾਰ ਕੀਤਾ।
ਗੱਲ ਨਹੀਂ ਹੈਗੀ, ਅਸੀਂ ਤਾਂ ਸੇਵਾ ਤੇ ਜਾਓ।
ਨਹੀਂ, ਮੇਰੇ ਨਹੀਂ ਐ ਨਹੀਂ, ਮੈਂ ਕੋਈ ਗਿਣਤੀ ਨਹੀਂ ਕੀਤੀ ਹੈਗੀ ਨਾ, ਇੰਨਾ ਜ਼ਿਆਦਾ ਵੀ ਨਹੀਂ ਹੋਇਆ।
ਫਿਰ ਜ਼ਿਆਦਾ ਨਹੀਂ ਹੋਇਆ, 10 ਵਾਰ, 15 ਵਾਰ, 20 ਵਾਰ।
ਬਾਬਾ ਇਹ ਕੱਪੜੇ ਲਾ ਕੇ ਫੋਟੋ ਭੇਜਦੇ ਸੀ, ਕੱਪੜੇ ਲਾ ਕੇ ਭੇਜਦੇ ਸੀ ਫੋਟੋ।
ਹਾਂਜੀ, ਇੱਕ ਵਾਰ।
ਇਹਦੇ ਬਾਬਾ ਜੀ ਮੇਰੀ ਗੱਲ ਤਾਂ ਸੁਣ ਲਓ, 10 ਵਾਰ, 15 ਵਾਰ ਕਿੰਨੀ ਵਾਰ ਕੀਤਾ ਤੁਸੀਂ ਆਪਦੇ?
ਹਾਂਜੀ, ਇੱਕ ਵਾਰ। ਹਾਂਜੀ, ਨਹੀਂ ਇੰਨਾ ਨਹੀਂ ਪਤਾ, ਮੇਰੇ ਪਤਾ ਨਹੀਂ, ਯਾਨੀ ਕਿ ਕੀਤਾ ਹਾਂਜੀ ਇਹਨਾਂ ਨੂੰ
ਚਲੋ ਵੀਰੇ ਮੈਂ ਛੱਡੋ ਮੇਰੀ।
ਅਸੀਂ ਇੱਕ ਗੱਲ ਦੱਸੀਏ, ਆ ਭਗਵਤੀ ਦੀ ਸਾਨੂੰ ਸਹੁੰ ਲੱਗੇ, ਇਹਦੇ ਪਿੱਛੇ ਨਹੀਂ ਆਏ ਅਸੀਂ।
ਜੇ ਖਾਂਦੇ ਆ ਤੁਸੀਂ ਖਾਈ ਜਾਂਦੇ।
ਤੁਸੀਂ ਦੋਨੇ ਹੀ ਇਸ ਕੰਜਰਪੁਣੇ ਦੇ ਹੱਕਦਾਰ, ਜੁੱਤੀਆਂ ਦੇ ਹੱਕਦਾਰਾਂ ਕੰਜਰਪੁਣਾ ਕੀਤਾ। ਅਸੀਂ ਆਏ ਹਾਂ ਸਥਾਨ ਨੂੰ ਲੈ ਕੇ, ਸਮਝ ਗਏ? ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈਗਾ ਕਿ ਨਹੀਂ ਹੈਗਾ?
ਹੈਗਾ ਹੈਗਾ ਹੈਗਾ
ਹੈਗੇ 2003 ਦਾ,
ਹੈਗਾ ਨਾ,
ਹੈਗਾ, ਗੁਰੂ ਗ੍ਰੰਥ ਸਾਹਿਬ ਦਾ ਹੈਗਾ, ਮੈਂ ਦੇਖਿਆ
2004 ਤੇ ਜੀ।
ਹੈਗਾ ਨਾ।
ਹੈਗਾ।
ਪ੍ਰਕਾਸ਼।
ਤੇ ਤੁਸੀਂ ਨਾਲ ਤੁਰੇ ਫਿਰਦੇ ਤੇ ਨਾਲ ਗੱਡੀ 'ਚ ਬਹਿ ਕੇ ਆ ਕੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੀ ਮੂੰਹ ਦਿਖਾਓਗੇ ਤੁਸੀਂ?
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੀ ਜਵਾਬ ਦੋਗੇ?
ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚਿਣਨ ਵਾਲੇ ਗੁਨਾਹਗਾਰ ਨਹੀਂ ਸੀ, ਜਿਹੜੇ ਉਹਨੂੰ ਵੇਖ ਰਹੇ ਸੀ ਉਹ ਵੀ ਗੁਨਾਹਗਾਰ ਸੀ।
ਕੁੜੀ ਹੱਕ ਦਾ ਇਹਦੇ ਹੱਕ 'ਚ ਸੀ ਬਾਬੇ ਦੇ, ਇਹਨਾਂ ਦੀ ਯਾਰੀ ਸੀ, ਕੀਤਾ ਸਾਨੂੰ ਕੋਈ ਰੋਸ ਨਹੀਂ ਹੈ। ਬਾਹਰ ਕੀਤਾ ਤਾਂ ਵੀ ਬਾਬਾ ਹੱਕਦਾਰ ਆ ਠੋਕਣ ਦਾ ਵੀ ਇਹ ਇੱਕ ਗੁਰਦੁਆਰੇ ਦਾ ਮੁਖੀ ਆ, ਲੋਕ ਇਹਦੇ ਪੈਰੀ ਹੱਥ ਲਾਉਂਦੇ ਆ ਕੇ, ਉੱਥੇ ਦਾੜਾ ਪ੍ਰਕਾਸ਼ ਆ, ਚੋਲਾ ਪਾ ਕੇ ਰੱਖਦਾ, ਰਾਜੇ ਮਹਾਰਾਜਿਆਂ ਵਾਂਗੂ ਰਹਿੰਦਾ ਵਾ ਤੇ ਬਾਹਰ ਜਨਾਨੀਆਂ ਨਾਲ ਤੁਰੇ ਫਿਰੇ। ਬਾਬਾ ਫੋਨ ਦਿਓ ਆਪਦਾ।
ਹਾਂਜੀ।
ਦੋ ਫੋਨ ਤੁਹਾਡਾ ਇੱਕ ਨਿਹੰਗ ਸਿੰਘ ਆ, ਉਹਦਾ ਫੋਨ ਫੜ ਲਿਓ।
ਨਹੀਂ ਸਿੰਘ ਨਹੀਂ।